ਕਿਸੇ ਦੀ ਸ਼ਬਦ ਨਾਲ ਜੁੜ ਗਈ ਹੈ, ਕਿਸੇ ਦੀ ਸੁਰਤ ਨੇ ਬੁਲੰਦੀਆਂ ਨੂੰ ਛੋਹਿਆ ਹੈ। ਲੱਖਾਂ ਬੰਦੇ ਇਸ ਮਾਰਗ ਤੇ ਚੱਲਦੇ ਨੇ, ਕੋਈ ਇੱਕ ਪਹੁੰਚਦਾ, ਇੱਕ ਪਹੁੰਚਦਾ, ਬਾਕੀ ਸਭ ਰਹਿ ਜਾਂਦੇ, ਥੱਕ ਤਰੁੱਟ ਕੇ ਰਹਿ ਜਾਂਦੇ। ਕਿਧਰੇ ਸ਼ੱਕ ਪਕੜ ਜਾਂਦਾ ਹੈ, ਕਿਧਰੇ ਬੇਸਵਾਦੀ ਅਸ਼ਰਧਾ ਪੈਦਾ ਕਰ ਦਿੰਦੀ ਹੈ, ਕਿਧਰੇ ਕਈ ਦਿਨ ਦਾ ਜੋ ਹੈ ਜਪ ਤੱਕ ਸੰਦੇਹ ਖੜਾ ਕਰ ਦਿੰਦਾ, ਪਤਾ ਨਹੀਂ ਕੁਝ ਹੈ ਵੀ ਸਹੀ ਕਿ ਨਹੀਂ। ਤਾਂ ਹੁਣ ਇਹਨੂੰ ਕੌਣ ਦੱਸੇ, ਰਸਤੇ ਤੇ ਚੜਾਈਆਂ ਹਨ, ਪਹੁੰਚ ਕੇ ਹੀ ਗੱਲ ਹੋਵੇਗੀ। ਚੱਲਦਾ ਰਹੇ, ਚੱਲਦਾ ਰਹੇ, ਪਹੁੰਚ ਜਾਏਗਾ ਇੱਕ ਦਿਨ, ਗੱਲ ਜੋ ਹੈ ਬਣ ਜਾਏਗੀ। ਤੋ ਇਹ ਮਨੁੱਖਾ ਜਨਮ ਇੱਕ ਪੌੜੀ ਹੈ, ਮਿਲੀ ਹੈ ਸੁਰਤ ਨੂੰ ਚਾੜਨ ਵਾਸਤੇ, ਪਰ ਬੰਦਾ ਸੁਰਤ ਉਤਾਰ ਵੀ ਸਕਦਾ ਹੈ। ਤੇ ਸੁਰਤ ਉਤਾਰਨ ਦਾ ਕੀ ਹੈ? ਦੁਰਾਚਾਰੀ ਬਣ ਜਾਏ, ਸ਼ਰਾਬੀ ਬਣ ਜਾਏ, ਦੁਨੀਆ ਭਰ ਦੇ ਅਨਰਥ ਕਰਨ ਲੱਗ ਪਏ। ਔਗਣ ਕੀ ਨੇ? ਉਤਾਰ ਹੈ। ਗੁਣ ਕੀ ਨੇ? ਚੜਾਈ ਹੈ। ਅਗਰ ਕਿਸੇ ਮਨੁੱਖ ਦੇ ਅੰਦਰ ਗੁਣ ਵੱਧਦੇ ਜਾ ਰਹੇ ਨੇ, ਵੱਧਦੇ ਜਾ ਰਹੇ ਨੇ, ਸਮਝ ਲਓ ਇਹ ਉੱਪਰ ਚੜ੍ਹ ਰਿਹਾ, ਇਹਦੀ ਸੁਰਤ ਉੱਪਰ ਜਾ ਰਹੀ ਹੈ। ਤੇ ਕਿਸੇ ਦੇ ਅੰਦਰ ਔਗੁਣ ਵੱਧਦੇ ਜਾ ਰਹੇ ਨੇ, ਔਗੁਣ ਵੱਧਦੇ ਜਾ ਰਹੇ ਨੇ, ਸਮਝ ਲੈਣਾ ਸੁਰਤ ਥੱਲੇ ਆ ਰਹੀ ਹੈ। ਇਹ ਉੱਪਰ ਜਾਣ ਦੀ ਤੇ ਥੱਲੇ ਜਾਣ ਦੀਆਂ ਇਹ ਨਿਸ਼ਾਨੀਆਂ ਨੇ। ਇਹ ਥੱਲੇ ਨੂੰ ਜਾ ਰਿਹਾ, ਇਹ ਨਿਵਾਣ ਨੂੰ ਜਾ ਰਿਹਾ, ਕ੍ਰੋਧ ਵੱਧਦਾ ਜਾ ਰਿਹਾ, ਵਾਸਨਾ ਵੱਧਦੀ ਜਾ ਰਹੀ ਹੈ, ਲੋਭ ਵੱਧਦਾ ਜਾ ਰਿਹਾ, ਤ੍ਰਿਸ਼ਨਾ ਵੱਧਦੀ ਜਾ ਰਹੀ ਹੈ, ਔਰ ਵਿਤਕਰੇ ਵੱਧਦੇ ਜਾ ਰਹੇ, ਨਫ਼ਰਤ ਵੱਧਦੀ ਜਾ ਰਹੀ ਹੈ। ਇਸ ਤਰ੍ਹਾਂ ਸਿਲਸਿਲਾ ਵਾਧੇ ਦੀ ਤਰਫ ਹੈ, ਇਹ ਥੱਲੇ ਰਹਿ ਰਿਹਾ। ਭਾਵੇਂ ਰੋਜ਼ ਗੁਰਦੁਆਰੇ ਆ ਰਿਹਾ ਹੋਵੇ ਤਾਂ ਵੀ ਇਹ ਪੌੜੀ ਤੋਂ ਥੱਲੇ ਲੈ ਰਿਹਾ, ਉੱਪਰ ਨਹੀਂ ਜਾ ਰਿਹਾ। ਦਇਆ ਵਧ ਰਹੀ ਹੈ, ਸੀਲ ਸੰਜਮ ਵਧ ਰਿਹਾ ਹੈ, ਖਿਮਾ ਵਧ ਰਹੀ ਹੈ, ਮੈਤਰੀ ਭਾਵਨਾ ਵਧ ਰਹੀ ਹੈ, ਪਿਆਰ ਦੇ ਜਜ਼ਬੇ ਕੁਝ ਵੱਧਦੇ ਜਾ ਰਹੇ ਨੇ, ਸਮਝ ਲੈਣਾ ਸੁਰਤ ਉੱਪਰ ਜਾ ਰਹੀ ਹੈ, ਉੱਪਰ ਜਾ ਰਹੀ ਹੈ। ਇਹ ਵਧਣ ਦੀਆਂ ਨਿਸ਼ਾਨੀਆਂ ਨੇ, ਉੱਪਰ ਜਾਣ ਦੀਆਂ ਨਿਸ਼ਾਨੀਆਂ ਨੇ। ਤਾਂ ਮੈਂ ਅਰਜ਼ ਕਰਾਂ, ਮਨੁੱਖਾ ਜਨਮ ਇੱਕ ਪੌੜੀ ਹੈ ਤੇ ਪੌੜੀ ਮਿਲੀ ਹੈ ਉੱਪਰ ਜਾਣ ਵਾਸਤੇ। ਸਾਹਿਬ ਕਹਿੰਦੇ ਰਾਤ ਕੀ ਜੇ ਤੂੰ ਉੱਪਰ ਨਾ ਗਿਆ, ਇਸ ਤਰ੍ਹਾਂ ਦੀ ਪੌੜੀ ਬਾਰ-ਬਾਰ ਨਹੀਂ ਮਿਲਦੀ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਇਂਦਾ, ਅਬ ਕੇ ਛੁਟਕੇ ਠੌਰ ਨਾ ਠਾਉ। ਤੋ ਇੱਕ ਵੇਲਾ ਇੱਕ ਅਵਸਰ ਤੈਨੂੰ ਮਿਲਿਆ, ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਦਰਅਸਲ ਸਾਧਨਾ ਕਰਦਿਆਂ ਕਰਦਿਆਂ, ਜਪ ਤਪ ਕਰਦਿਆਂ ਕਰਦਿਆਂ, ਪਹਿਲੀ ਇੱਕ ਜਿਹੜੀ ਘਟਨਾ ਘਟਦੀ ਹੈ ਮਨ ਦੇ ਚ ਉਹ ਹੈ ਕਿ ਬੰਦਾ ਉਪਰਾਮ ਹੋ ਜਾਂਦਾ, ਉਦਾਸ ਹੋ ਜਾਂਦਾ। ਔਰ ਉਦਾਸੀ ਹੋਣਾ ਸ਼ੁਭ ਸ਼ਗਨ ਹੈ। ਇਹ ਗੱਲ ਵੱਖਰੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਹ ਜੋ ਹੈ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਨੇ ਇਹ ਪੰਥ ਬਕਾਇਦਾ ਚਲਾਇਆ, ਜਿਸ ਦਾ ਨਾਂ ਉਦਾਸੀਨ ਸੰਪਰਦਾ ਪੈ ਗਿਆ, ਉਦਾਸੀ।
ਜਨਮ ਤੋਂ, ਬਚਪਨ ਤੋਂ ਬਾਬਾ ਸ੍ਰੀ ਚੰਦ ਉਦਾਸੀ ਸਨ। ਐਸਾ ਕੁਝ ਵੀ ਨਹੀਂ ਜਿਹਦੇ ਨਾਲ ਮਨ ਪਰਚ ਸਕੇ। ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਸੁੱਖ ਮਿਲ ਸਕੇ। ਸਹੂਲਤਾਂ ਮਿਲਦੀਆਂ ਨੇ, ਸੁੱਖ ਨਹੀਂ। ਤਾਂ ਬਾਬਾ ਸ੍ਰੀ ਚੰਦ ਉਦਾਸ ਰਹਿਣ ਲੱਗ ਪਏ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਜਿਸ ਦਰ ਨੂੰ ਲੱਭਦਾ ਲੱਭਦਾ ਉਦਾਸ ਹੋ ਕੇ ਮੈਂ ਟੋਲ ਰਿਹਾ, ਕੋਈ ਮੈਨੂੰ ਦੱਸੇ। ਤੇ ਉਸ ਦਰ ਦੀ ਟੋਲ ਕੌਣ ਕਰੇਗਾ ਜਿਸ ਜਿਹੜਾ ਇਸ ਘਰ ਤੋਂ ਉਦਾਸ ਹੋਇਆ ਹੈ। ਜੋ ਜਗਤ ਤੋਂ ਉਦਾਸ ਹੋਇਆ ਹੈ, ਜਗਤ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕਰੇਗਾ। ਉਦਾਸੀ ਹੋਣਾ ਸ਼ੁਭ ਸ਼ਗਨ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਮਨ ਹੀ ਮਾਇ ਉਦਾਸਾ, ਮਨ ਵਿੱਚ ਉਦਾਸ ਰਹੇ। ਤੇ ਮੈਂ ਅਰਜ਼ ਕਰਾਂ, ਉਦਾਸ ਇੰਜ ਕਹਿਣਾ ਕਿ ਜਪ ਤਪ ਦਾ ਇੱਕ ਫਲ ਹੈ ਉਦਾਸੀ। ਜਗਤ ਵਿੱਚ ਐਸਾ ਕੁਝ ਵੀ ਨਹੀਂ ਹੁਣ ਮੇਰਾ ਮਨ ਬਹਿਲ ਸਕੇ, ਹੁਣ ਮੈਨੂੰ ਪ੍ਰਸੰਨਤਾ ਮਿਲ ਸਕੇ, ਹੁਣ ਮੈਨੂੰ ਖੁਸ਼ੀ ਮਿਲ ਸਕੇ। ਜਿਹੜਾ ਐਸਾ ਸਮਝਦਾ ਹੈ ਕਿ ਜਗਤ ਵਿੱਚ ਬਹੁਤ ਕੁਝ ਖੁਸ਼ੀਆਂ ਹੈਗੀਆਂ ਨੇ, ਇਸ ਜਗਤ ਵਿੱਚ ਬਹੁਤ ਕੁਝ ਹੈ, ਇਸ ਤਰ੍ਹਾਂ ਦੇ ਬੰਦੇ ਨੂੰ ਧਾਰਮਿਕ ਨਹੀਂ ਬਣਾਇਆ ਜਾ ਸਕਦਾ। ਲੱਖ ਵੀ ਕੋਈ ਕੋਸ਼ਿਸ਼ ਕਰ ਲਵੇ, ਇਸ ਤਰ੍ਹਾਂ ਦਾ ਬੰਦਾ ਭਗਤ ਨਹੀਂ ਬਣ ਸਕਦਾ। ਜੋ ਇਹ ਮੰਨੀ ਬੈਠਾ ਹੈ ਕਿ ਇਸ ਜਗਤ ਵਿੱਚ ਬਹੁਤ ਕੁਝ ਹੈ, ਇੱਥੋਂ ਮੈਂ ਪ੍ਰਸੰਨਤਾ ਹਾਸਲ ਕਰ ਲਵਾਂਗਾ, ਖੁਸ਼ੀਆਂ ਹਾਸਲ ਕਰ ਲਵਾਂਗਾ, ਅੱਜ ਨਹੀਂ ਖੁਸ਼ੀਆਂ ਤੇ ਕੱਲ੍ਹ ਮਿਲ ਜਾਣਗੀਆਂ, ਅੱਜ ਮੈਨੂੰ ਨਹੀਂ ਪ੍ਰਸੰਨਤਾ ਮਿਲੀ ਕੱਲ੍ਹ ਮਿਲ ਜਾਏਗੀ, ਅੱਜ ਮੈਨੂੰ ਨਹੀਂ ਤ੍ਰਿਪਤੀ ਮਿਲੀ ਕੱਲ੍ਹ ਮਿਲ ਜਾਏਗੀ। ਇਸ ਤਰ੍ਹਾਂ ਦੀ ਜਿਸ ਦੀ ਸੂਝ ਤੇ ਸਮਝ ਹੈ, ਇਸ ਤਰ੍ਹਾਂ ਦੇ ਬੰਦੇ ਨੂੰ ਧਾਰਮਿਕ ਨਹੀਂ ਬਣਾਇਆ ਜਾ ਸਕਦਾ। ਲੱਖ ਵੀ ਕੋਸ਼ਿਸ਼ ਕਰੇ। ਗੁਰਦੁਆਰੇ ਆਣਾ ਉਹਦੇ ਵਾਸਤੇ ਇੱਕ ਰਸਮ ਹੋ ਸਕਦੀ ਹੈ, ਉਹਦੇ ਵਾਸਤੇ ਇੱਕ ਧਾਰਮਿਕ ਕਿਰਿਆ ਨਹੀਂ। ਧਾਰਮਿਕ ਕਿਰਿਆ ਉਸ ਦਿਨ ਜਿਸ ਦਿਨ ਇਹ ਸਮਝ ਮਿਲ ਜਾਏ, ਇਹ ਗਿਆਨ ਮਿਲ ਜਾਏ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੇਰੀ ਪ੍ਰਸੰਨਤਾ ਤੇ ਤ੍ਰਿਪਤੀ ਦਾ ਬਾਇਸ ਬਣ ਸਕੇ। ਦੋ ਕਾਰਨਾਂ ਤੋਂ ਨਿਰਾਸ਼ਾ ਤੇ ਉਦਾਸੀ ਪੈਦਾ ਹੁੰਦੀ ਹੈ। ਜਾਂ ਤੇ ਸ਼ਬਦ ਦਾ ਜਾਪ ਕਰਦਿਆਂ ਹੋਇਆਂ ਕੋਈ ਚੋਟ ਲੱਗੇ, ਜਾਂ ਸੰਸਾਰ ਤੋਂ ਕੋਈ ਚੋਟ ਲੱਗ ਜਾਏ, ਕੋਈ ਦੁੱਖ, ਕੋਈ ਵਿਪਤਾ ਦੀ ਚੋਟ ਲੱਗ ਜਾਏ। ਚੋਟ ਉਦਾਸੀ ਪੈਦਾ ਹੋਣ ਵਾਸਤੇ ਬੜੀ ਲਾਜ਼ਮੀ ਹੈ। ਚੋਟ ਤੋਂ ਬਿਨਾਂ ਉਦਾਸ ਨਹੀਂ ਹੋ ਸਕਦਾ। ਜਾਂ ਤੇ ਕੋਈ ਜਗਤ ਤੋਂ ਚੋਟ ਲੱਗ ਗਈ ਹੈ, ਕੋਈ ਅਜ਼ੀਜ਼ ਸੰਬੰਧੀ ਚਲਾਣਾ ਕਰ ਗਿਆ, ਜਿਹਦੇ ਨਾਲ ਬੜਾ ਸਨੇਹ ਸੀ, ਜਿਹਦੇ ਨਾਲ ਬੜਾ ਪਿਆਰ ਸੀ, ਬਹੁਤ ਚੋਟ ਲੱਗ ਗਈ। ਇਤਨੀ ਚੋਟ ਲੱਗ ਗਈ ਤੇ ਬੰਦਾ ਕਹਿੰਦਾ ਹੁਣ ਕੁਝ ਵੀ ਨਹੀਂ, ਇਹ ਜਗਤ ਕੁਝ ਵੀ ਨਹੀਂ। ਉਪਰਾਮ ਹੋ ਗਿਆ, ਉਦਾਸ ਹੋ ਗਿਆ।
ਤੋ ਇੱਕ ਚੋਟ ਕੋਈ ਜਗਤ ਤੋਂ ਲੱਗੀ ਤੇ ਬੰਦਾ ਉਦਾਸ ਹੁੰਦਾ ਹੈ, ਇੱਕ ਚੋਟ ਗਿਆਨ ਤੋਂ ਲੱਗਦੀ ਹੈ, ਸ਼ਬਦ ਤੋਂ ਲੱਗਦੀ ਹੈ। ਚੋਟ ਸਹਾਰੇ ਸ਼ਬਦ ਕੀ ਤਾਂ ਸੋ ਗੁਰੂ ਮੈਂ ਦਾਸ। ਭਗਤ ਕਬੀਰ ਕਹਿੰਦੇ ਨੇ ਉਹ ਬੜਾ ਮਹਾਨ ਮਨੁੱਖ ਹੈ ਜੋ ਸ਼ਬਦ ਦੀ ਚੋਟ ਸਹਾਰ ਜਾਂਦਾ ਹੈ। ਸ਼ਬਦ ਦੀ ਚੋਟ ਦੇ ਸਹਾਰਦਿਆਂ ਉਦਾਸੀ ਪੈਦਾ ਹੋਵੇਗੀ, ਲਾਜ਼ਮੀ ਪੈਦਾ ਹੋਵੇਗੀ। ਸ਼ਬਦ ਦੀ ਚੋਟ ਲੱਗਦਿਆਂ ਜੀਵਨ ਵਿੱਚ ਪਰਿਵਰਤਨ ਆਏਗਾ, ਤਬਦੀਲੀ ਆਵੇਗੀ। ਸ਼ਬਦ ਨੂੰ ਇਸ ਵਾਸਤੇ ਗੁਰੂ ਰਾਮਦਾਸ ਜੀ ਨੇ ਤੇ ਭਗਤ ਕਬੀਰ ਨੇ ਬਕਾਇਦਾ ਸ਼ਸਤਰ ਦੇ ਨਾਲ ਤਸ਼ਬੀਹ ਦੇ ਦਿੱਤੀ ਹੈ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਬਚਨ ਕੀ ਸੁਣਿਆ, ਤੀਰ ਲੱਗ ਗਿਆ। ਤੇ ਜੇ ਗੁਰੂ ਦਾ ਬਚਨ ਤੀਰ ਹੈ ਤਾਂ ਤੀਰ ਤੇ ਲਾਜ਼ਮੀ ਛਲਨੀ ਕਰੇਗਾ, ਤੀਰ ਤੇ ਜ਼ਖਮੀ ਕਰੇਗਾ, ਤੀਰ ਨੇ ਤੇ ਘਾਤ ਕਰਨਾ ਹੈ, ਤੀਰ ਨੇ ਤੇ ਬੜੀ ਚੋਟ ਪਹੁੰਚਾਣੀ ਹੈ। ਸ਼ਬਦ ਨੂੰ ਤੀਰ ਨਾਲ, ਸ਼ਸਤਰ ਨਾਲ ਤਸ਼ਬੀਹ ਦਿੱਤੀ ਗਈ ਹੈ। ਸ਼ਸਤਰ ਵੀ ਕੁਝ ਕੱਟਦਾ ਹੈ, ਸ਼ਬਦ ਵੀ ਜ਼ਿੰਦਗੀ ਦੇ ਚੋਂ ਕੁਝ ਕੱਟਦਾ ਹੈ, ਕੁਝ ਖਤਮ ਕਰਦਾ ਹੈ। ਸ਼ਬਦ ਦੀ ਚੋਟ ਲੱਗ ਗਈ ਹੈ, ਪਹਿਚਾਣ ਕੀ ਹੋਵੇਗੀ? ਗੁਰੂ ਰਾਮਦਾਸ ਜੀ ਮਹਾਰਾਜ ਦੱਸਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦੇ ਬਚਨ ਦਾ ਐਸਾ ਤੀਰ ਲੱਗਿਆ, ਅੰਦਰ ਪਿਆਸ ਜਾਗ ਪਈ ਏ ਪ੍ਰਭੂ ਦੇ ਮਿਲਣ ਦੀ, ਤੜਪ ਪੈਦਾ ਹੋ ਗਈ ਹੈ। ਪਰ ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੋ ਜਾਣੇ ਕੋ ਪੀਰ ਪਰਈਆ। ਇਹ ਪੀੜ ਜਿਹੜੀ ਹੈ ਇਹ ਦੂਜਾ ਕਿਸ ਤਰ੍ਹਾਂ ਜਾਣੇ ਜਿਹਨੂੰ ਇਹ ਤੀਰ ਲੱਗਿਆ ਹੀ ਨਹੀਂ। ਸ਼ਬਦ ਨੂੰ ਤੀਰ ਨਾਲ ਮੁਸ਼ਾਬਤ ਦਿੱਤੀ ਹੈ ਤੇ ਤੀਰ ਅਗਰ ਲੱਗੇਗਾ ਤਾਂ ਪੀੜਾ ਤੇ ਹੋਵੇਗੀ, ਲਾਜ਼ਮੀ ਹੋਵੇਗੀ। ਇਸ ਵਾਸਤੇ ਇੱਕ ਸੰਸਾਰ ਦੀ ਪੀੜਾ ਹੈ, ਇੱਕ ਅਧਿਆਤਮਕ ਪੀੜਾ ਹੈ। ਤੇ ਪੀੜ ਤੋਂ ਬਿਨਾਂ ਅੱਜ ਤੱਕ ਜਗਤ ਵਿੱਚ ਕੁਝ ਪ੍ਰਾਪਤ ਵੀ ਨਹੀਂ ਹੋਇਆ ਤੇ ਹੋ ਵੀ ਨਹੀਂ ਸਕਦਾ। ਜੋ ਮਾਂ ਆਪਣੀ ਗੋਦ ਦੇ ਵਿੱਚ ਇੱਕ ਖੂਬਸੂਰਤ ਬੱਚੇ ਨੂੰ ਵੇਖਣਾ ਚਾਹੁੰਦੀ ਹੈ, ਲਾਜ਼ਮੀ ਪ੍ਰਸੂਤ ਦੀ ਪੀੜਾ ਤੋਂ ਲੰਘਣਾ ਹੀ ਪੈਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਦਾ ਨਿਯਮ। ਪਰਮ ਆਨੰਦ ਜੋ ਆਪਣੀ ਜ਼ਿੰਦਗੀ ਦੇ ਚੋਂ ਪੈਦਾ ਕਰਨਾ ਚਾਹੁੰਦਾ ਹੈ, ਲਾਜ਼ਮੀ ਉਸ ਨੂੰ ਵੀ ਬਿਰਹੇ ਦੀ ਪੀੜਾ ਚੋਂ ਲੰਘਣਾ ਪੈਂਦਾ। ਔਰ ਉਸ ਪੀੜਾ ਦਾ ਭਗਤਾਂ ਨੇ ਬੜਾ ਜ਼ਿਕਰ ਕੀਤਾ ਹੈ। ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਤੇ ਫਰਮਾਨ ਕਰਦੇ ਨੇ, ਇਸ ਪੀੜਾ ਨੂੰ ਉਹੀ ਜਾਣੇ ਜਿਹਨੂੰ ਇਹ ਲੱਗੀ ਹੈ। ਲਾਗੀ ਹੋਏ ਸੋ ਜਾਣੇ ਪੀਰ।
ਤੇ ਭਾਈ ਗੁਰਦਾਸ ਜੀ ਦਾ ਸੁਭਾਵਿਕ ਇੱਕ ਸਵਈਆ ਯਾਦ ਆ ਗਿਆ। ਉਹ ਕਹਿੰਦੇ ਨੇ ਇਸ ਤਰ੍ਹਾਂ ਦੀ ਪੀੜਾ ਹੋਰ ਕੋਈ ਵੀ ਨਹੀਂ ਹੈ ਜਿਸ ਤਰ੍ਹਾਂ ਦੀ ਇਹ ਅਧਿਆਤਮਕ ਪੀੜਾ ਹੈ। ਅਗਰ ਸ਼ਬਦ ਦੀ ਚੋਟ ਲੱਗ ਗਈ ਹੈ ਤਾਂ ਜਿਤਨੀ ਪੀੜਾ ਅੰਦਰ ਪੈਦਾ ਹੋਵੇਗੀ, ਸੰਸਾਰ ਵਿੱਚ ਇਸ ਤਰ੍ਹਾਂ ਦੀ ਕੋਈ ਪੀੜਾ ਹੈ ਵੀ ਨਹੀਂ। ਇਹ ਨਾ ਸਮਝਣਾ ਕਿ ਜਗਤ ਵਿੱਚ ਲੋਕੀ ਤੜਪਦੇ ਨੇ, ਭਗਤ ਜਿਤਨੇ ਤੜਪੇ ਨੇ ਇਤਨੇ ਸੰਸਾਰੀ ਨਹੀਂ ਤੜਪੇ। ਸੰਸਾਰੀ ਤੜਪੇ ਨੇ ਖਿਡੌਣਿਆਂ ਵਾਸਤੇ ਤੇ ਭਗਤ ਤੜਪੇ ਨੇ ਪਰਮ ਸ਼ਕਤੀ ਵਾਸਤੇ, ਪ੍ਰਮਾਤਮਾ ਵਾਸਤੇ। ਤੋ ਜਿਤਨਾ ਵੱਡਾ ਪ੍ਰਮਾਤਮਾ ਹੈ ਉਤਨੀ ਵੱਡੀ ਮਿਲਣ ਦੀ ਅੰਦਰ ਤੜਪ ਹੈ, ਤੇ ਜੇ ਤੜਪ ਹੈ ਤਾਂ ਫਿਰ ਪੀੜਾ ਹੈ ਉਤਨੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਤੁਹਾਡੇ ਸਾਹਮਣੇ ਰੱਖ ਕੇ ਮੈਂ ਅੱਗੇ ਚਲਾਂ। ਭਾਈ ਸਾਹਿਬ ਕਹਿੰਦੇ ਨੇ, ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਕੋਈ ਬੰਦਾ ਅੱਗ ਦੇ ਚ ਜਲ ਰਿਹਾ ਹੋਵੇ ਤੇ ਅੱਗ ਦੇ ਚ ਜਲਦਿਆਂ ਜਲਦਿਆਂ ਜੋ ਪੀੜਾ ਆਉਂਦੀ ਹੈ, ਸਾਰਾ ਸਰੀਰ ਜ਼ਿੰਦਾ ਹੈ ਬੰਦਾ ਤੇ ਅੱਗ ਲੱਗ ਗਈ ਹੈ, ਉਹ ਜਿਹੜੀ ਪੀੜਾ ਆਉਂਦੀ ਹੈ ਭਾਈ ਜੀ ਕਹਿੰਦੇ ਨੇ ਉਹਨੂੰ ਇਕੱਠਾ ਕਰੀਏ ਸਾਰੀ ਪੀੜਾ। ਅਗਨ ਜਰਤ ਜਲ ਬੂੜਤ, ਤੈਰਨਾ ਬੰਦਾ ਜਾਣਦਾ ਨਾ ਹੋਵੇ ਤੇ ਕਿਸੇ ਗਹਿਰੇ ਜਲ ਦੇ ਵਿੱਚ ਡੁਬਕੀ ਖਾ ਰਿਹਾ ਹੋਵੇ, ਡੁੱਬ ਰਿਹਾ ਹੋਵੇ, ਗੋਤੇ ਖਾ ਰਿਹਾ ਹੋਵੇ, ਸਰੀਰਕ ਤੇ ਮਾਨਸਿਕ ਜਿਹੜੀ ਪੀੜਾ ਹੁੰਦੀ ਹੈ ਉਹਨੂੰ ਵੀ ਇਕੱਠਾ ਕਰੀਏ। ਅਗਨ ਜਰਤ ਜਲ ਬੂੜਤ ਸਰਪ ਗ੍ਰਸੇ, ਕੋਈ ਜ਼ਹਿਰੀਲਾ ਨਾਗ ਸੱਪ ਡੰਗ ਮਾਰ ਜਾਏ ਤੇ ਜ਼ਹਿਰ ਚੜ੍ਹਨੀ ਸਰੀਰ ਨੂੰ ਸ਼ੁਰੂ ਹੋ ਜਾਏ ਤੇ ਜੋ ਮਾਨਸਿਕ ਪੀੜਾ ਹੁੰਦੀ ਹੈ ਉਹਨੂੰ ਵੀ ਇਕੱਠਾ ਕਰੀਏ। ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ, ਅਨੇਕਾਂ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਸਰੀਰ ਦੇ ਰੋਮ ਰੋਮ ਦਾ ਜ਼ਖਮੀ ਹੋਣਾ, ਖੂਨ ਵਗਣਾ, ਇਹ ਜਿਹੜੀ ਪੀੜਾ ਹੈ ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੀ ਕਰੀਏ। ਬਿਰਥਾ ਅਨੇਕ ਅਪਦਾ ਅਧੀਨ ਦੀਨਗਤ, ਗ੍ਰੀਖਮ ਔਰ ਸੀਤ ਬਰਖਮਾਏ ਨਿਸਪਰਾਤ ਹੈ। ਬਿਰਥਾ ਅਨੇਕ, ਲੋੜਾਂ ਅਨੇਕਾਂ ਤਰ੍ਹਾਂ ਦੀਆਂ ਹੋਣ, ਪੂਰੀ ਇੱਕ ਵੀ ਨਾ ਹੋਵੇ, ਇਹ ਜੋ ਦੁੱਖ ਹੈ। ਅਨੇਕਾਂ ਪ੍ਰਕਾਰ ਦੀਆਂ ਲੋੜਾਂ ਹੋਵਣ ਤੇ ਪੂਰੀ ਇੱਕ ਵੀ ਨਾ ਹੋਵੇ, ਤੇ ਪਰਾਈ ਅਧੀਨਗੀ ਵਿੱਚ ਰਹਿਣਾ ਪੈ ਰਿਹਾ ਹੋਵੇ, ਪਰਾਈ ਅਧੀਨਗੀ, ਪਰਾਧੀਨ ਸੁਪਨੇ ਸੁਖ ਨਾਹੀ, ਇੱਕ ਆਮ ਭਾਰਤੀ ਜੋ ਹੈ ਧਾਰਾ ਇਹ ਪ੍ਰਚਲਿਤ ਹੈ ਵਿਚਾਰ, ਪਰਾਈ ਅਧੀਨਗੀ ਵਿੱਚ ਰਹਿਣਾ ਪੈ ਰਿਹਾ ਹੋਵੇ, ਜ਼ਿੰਦਗੀ ਦੂਜੇ ਦੇ ਅਧੀਨ ਹੈ।
ਤਨ ਮਨ ਵਿਚਾਰਾਂ ਹੁਣ ਦੂਜੇ ਦੇ ਅਧੀਨ ਨੇ। ਉਹੀ ਸੋਚਣਾ ਜੋ ਦੂਜਾ ਚਾਹੁੰਦਾ ਹੈ, ਉਹੀ ਕਰਨਾ ਜੋ ਦੂਜਾ ਚਾਹੁੰਦਾ ਹੈ, ਉਹੀ ਬੋਲਣਾ ਜੋ ਦੂਜਾ ਚਾਹੁੰਦਾ ਹੈ। ਬੋਲ ਵੀ ਸੁਤੰਤਰ ਨਹੀਂ, ਸਰੀਰ ਦੀ ਕੋਈ ਕਿਰਿਆ ਸੁਤੰਤਰ ਨਹੀਂ, ਦੂਜੇ ਦੇ ਦਬਾਅ ਹੇਠ ਹੈ, ਪਰਾਈ ਅਧੀਨਗੀ। ਤੋ ਇਸ ਅਧੀਨ ਗਤੀ ਦੇ ਵਿੱਚ ਜੋ ਮਾਨਸਿਕ ਪੀੜਾ ਆਉਂਦੀ ਹੈ, ਭਾਈ ਸਾਹਿਬ ਕਹਿੰਦੇ ਨੇ ਉਹ ਵੀ ਇਕੱਠੀ ਕਰੀਏ। ਆਖਰ ਪੀੜਾ ਤੇ ਹੁੰਦੀ ਹੈ, ਬੋਲਾਂ ਦੇ ਸੁਤੰਤਰਤਾ ਨਹੀਂ ਰਹੀ, ਕਰਮ ਦੇ ਸੁਤੰਤਰਤਾ ਨਹੀਂ ਰਹੀ। ਬਿਰਥਾ ਅਨੇਕ ਅਪਦਾ ਅਧੀਨ ਦੀਨਗਤ, ਗ੍ਰੀਖਮ ਔਰ ਸੀਤ ਬਰਖ ਮਾਇ ਨਿਸਪਰਾਤ ਹੈ। ਗਰਮੀ ਤੇ ਸਰਦੀ ਤੇ ਬਰਖਾ ਤੋਂ ਬਚਣ ਦਾ ਕੋਈ ਉਪਰਾਲਾ ਨਾ ਹੋਵੇ। ਸਰਦੀ ਦਾ ਦੁੱਖ ਸਹਾਰਨਾ ਪੈ ਰਿਹਾ ਹੋਵੇ, ਗਰਮੀ ਦਾ ਦੁੱਖ ਸਹਾਰਨਾ ਪੈ ਰਿਹਾ ਹੋਵੇ ਤੇ ਬਰਖਾ ਦਾ ਦੁੱਖ ਸਹਾਰਨਾ ਪੈ ਰਿਹਾ ਹੋਵੇ, ਬਾਰਿਸ਼ ਤੋਂ ਬਚਣ ਦਾ ਕੋਈ ਉਪਰਾਲਾ ਨਾ ਹੋਵੇ। ਭਾਈ ਜੀ ਕਹਿੰਦੇ ਨੇ ਇਹ ਜਿਹੜੀ ਪੀੜਾ ਹੈ ਇਹ ਵੀ ਇਕੱਠੀ ਕਰੀਏ। ਫਿਰ ਆਪ ਅੱਗੇ ਕਹਿੰਦੇ ਨੇ ਗਊ ਦਵਿਜ ਬਧੂ ਬੰਸ ਬਿਸਵਾਸ ਬਦ ਕੋਟ ਹਤਿਆ, ਤ੍ਰਿਸ਼ਨਾ ਅਨੇਕ ਦੁੱਖ ਦੋਖ ਸਮਗਾਤ ਹੈ। ਬੱਜਰ ਪਾਪ ਮੰਨੇ ਗਏ ਨੇ, ਕਿਸੇ ਬ੍ਰਹਮ ਗਿਆਨੀ ਨੂੰ ਮਾਰਨਾ, ਗਊ ਨੂੰ ਮਾਰਨਾ, ਕੁਲ ਦਾ ਘਾਤ ਕਰਨਾ ਤੇ ਗੁਰੂ ਨੂੰ ਧੋਖਾ ਦੇਣਾ, ਇਹ ਬੱਜਰ ਪਾਪ ਮੰਨੇ ਗਏ। ਤੇ ਭਾਈ ਜੀ ਕਹਿੰਦੇ ਨੇ ਕੋਈ ਇਸ ਤਰ੍ਹਾਂ ਦੇ ਬੱਜਰ ਪਾਪ ਕਰੇ ਤੇ ਬੱਜਰ ਪਾਪ ਦੇ ਨਾਲ ਜੋ ਮਾਨਸਿਕ ਪੀੜਾ ਹੁੰਦੀ ਹੈ, ਅੰਦਰ ਸੰਤਾਪ ਪੈਦਾ ਹੁੰਦੇ ਨੇ, ਭਾਈ ਜੀ ਕਹਿੰਦੇ ਨੇ ਇਹ ਵੀ ਇਕੱਠੇ ਕਰੀਏ। ਤਾਂ ਹੁਣ ਮੇਰੇ ਖਿਆਲ ਦੁੱਖ ਤੇ ਕੋਈ ਰਹਿ ਨਹੀਂ ਗਿਆ ਜਿਹੜੀ ਗਿਣਤੀ ਨਹੀਂ ਕਰ ਦਿੱਤੀ ਭਾਈ ਜੀ ਨੇ। ਤਿੰਨ ਪੰਕਤੀਆਂ ਸਾਰੀ ਗਿਣਤੀ ਕਰ ਦਿੱਤੀ, ਸਰੀਰਕ ਪੀੜਾ, ਮਾਨਸਿਕ ਪੀੜਾ, ਅਧਿਆਤਮਕ ਪੀੜਾ, ਸਾਰੀ ਇਕੱਠੀ ਕਰ ਦਿੱਤੀ। ਅਖੀਰ ਵਿੱਚ ਭਾਈ ਸਾਹਿਬ ਕਹਿੰਦੇ ਨੇ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਧੇ। ਸਮੁੱਚੇ ਸੰਸਾਰ ਦੇ ਦੁੱਖ ਦਰਦ ਮੈਂ ਇਕੱਠੇ ਕਰਕੇ ਵੇਖ ਲਏ ਨੇ। ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਧੇ, ਪੀਆ ਕੇ ਵਿਛੋ ਪਲ ਇੱਕ ਨਾ ਪੁਜਾਤ ਹੈ। ਅਕਾਲ ਪੁਰਖ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ ਨਾ, ਜਗਤ ਦੇ ਸਾਰੇ ਦੁੱਖ ਉਸ ਇੱਕ ਪਲ ਦੇ ਵਿਛੋੜੇ ਦੀ ਤੁਲਨਾ ਦੇ ਵੀ ਨਹੀਂ ਹੈ। ਇਤਨੀ ਪੀੜਾ, ਇਤਨਾ ਦੁੱਖ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਤੇ ਦੁੱਖ ਦੇ ਚ ਸਮਾਂ ਲੰਬਾ ਹੋ ਜਾਂਦਾ। ਸਤਿਗੁਰੂ ਕਹਿੰਦੇ ਨੇ ਚਾਰ ਪਹਿਰ ਚੌ ਜੁਗੇ ਸਮਾਨੇ। ਇਹ ਦਿਨ ਦੇ ਚਾਰ ਪਹਿਰ ਤੇ ਚਾਰ ਯੁਗਾਂ ਵਰਗੇ ਬਣ ਗਏ ਨੇ, ਲੰਘਦੇ ਹੀ ਨਹੀਂ। ਦੁੱਖ ਦੇ ਸਮਾਂ ਨਹੀਂ ਲੰਘਦਾ। ਦੁੱਖ ਦੇ ਚ ਇੱਕ ਇੱਕ ਮਿੰਟ ਇੱਕ ਇੱਕ ਦਿਨ ਵਰਗਾ ਹੋ ਜਾਂਦਾ ਔਰ ਇੱਕ ਇੱਕ ਦਿਨ ਇੱਕ ਇੱਕ ਯੁੱਗ ਵਰਗਾ ਹੁੰਦਾ। ਇੱਕ ਯੁੱਗ ਕਿਉਂ? ਸਤਿਗੁਰੂ ਕਹਿੰਦੇ ਨੇ ਚਾਰ ਯੁੱਗ, ਚਾਰ ਪਹਿਰ ਚੌ ਜੁਗੇ ਸਮਾਨੇ। ਦਿਨ ਦੇ ਦਸ ਬਾਰਾਂ ਘੰਟੇ ਮਾਨੋ ਚਾਰ ਯੁੱਗ ਹੋ ਗਏ, ਹਜ਼ਾਰਾਂ ਸਾਲਾਂ ਵਰਗੇ ਹੋ ਗਏ, ਲੰਘਦੇ ਹੀ ਨਹੀਂ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ।
ਸਾਹਿਬ ਕਹਿੰਦੇ ਨੇ ਦਿਨ ਦੇ ਇਹ ਚਾਰ ਪਹਿਰ ਜਿੱਥੇ ਚਾਰ ਯੁੱਗਾਂ ਵਰਗੇ ਨੇ, ਰੈਣ ਭਈ ਤਬ ਅੰਤ ਨਾ ਜਾਣੇ। ਇਹ ਦੁੱਖ ਦੀ ਰਾਤ, ਇਹ ਤੇ ਪੁੱਛ ਹੀ ਨਾ ਕਿ ਕਿੰਨੇ ਯੁੱਗਾਂ ਵਰਗੀ ਹੈ, ਇਹ ਤੇ ਕੋਈ ਗਿਣਤੀ ਨਹੀਂ ਹੋ ਸਕਦੀ, ਇਹ ਤੇ ਅੰਦਾਜ਼ਾ ਹੀ ਨਹੀਂ ਦੱਸ ਸਕਦੇ। ਅਕਾਲ ਪੁਰਖ ਨਾ ਕਰੇ, ਪਰ ਅਕਸਰ ਮਨੁੱਖ ਦਾ ਐਸਾ ਅਨੁਭਵ ਜ਼ਰੂਰ ਹੁੰਦਾ ਹੈ, ਥੋੜਾ ਹੀ ਸਹੀ, ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਸੁੱਖ ਦੇ ਚ ਬੈਠਾ ਹੈ, ਆਨੰਦ ਦੇ ਚ ਬੈਠਾ ਹੈ, ਕਹਿੰਦਾ ਲੈ ਅੱਜ ਦਾ ਦਿਨ ਹੁਣੇ ਆਇਆ ਹੁਣੇ ਹੀ ਚਲਾ ਗਿਆ, ਅੱਜ ਦੀ ਰਾਤ ਹੁਣੇ ਆਈ ਹੁਣੇ ਚਲੀ ਗਈ। ਨਹੀਂ, ਰਾਤ ਤੇ ਆਪਣੇ ਵਕਤ ਸਿਰ ਆਈ, ਵਕਤ ਸਿਰ ਗਈ ਹੈ। ਦਿਨ ਵਕਤ ਸਿਰ ਆਇਆ ਹੈ, ਵਕਤ ਸਿਰ ਗਿਆ ਹੈ, ਪਰ ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਪਰਮ ਸੁੱਖ ਦੇ ਸਮਾਂ ਹੋਰ ਛੋਟਾ ਹੋ ਜਾਂਦਾ ਹੈ, ਪਰਮ ਆਨੰਦ ਦੇ ਸਮਾਂ ਖੋ ਜਾਂਦਾ, ਸਮਾਂ ਰਹਿੰਦਾ ਹੀ ਨਹੀਂ। ਇਸ ਵਾਸਤੇ ਅਕਾਲ ਪੁਰਖ ਨੂੰ ਅਕਾਲ ਜਿਹੜਾ ਆਖਿਆ ਗਿਆ, ਅਕਾਲ ਜਿੱਥੇ ਸਮਾਂ ਨਹੀਂ, ਕਾਲ ਕਹਿੰਦੇ ਨੇ ਸਮੇਂ ਨੂੰ, ਕਾਲ ਦਾ ਮਤਲਬ ਮੌਤ ਨਹੀਂ, ਸਮਾਂ, ਵਕਤ। ਅਕਾਲ ਪਰਮਾਤਮਾ 'ਚ ਵਕਤ ਨਹੀਂ ਹੈ, ਪਰਮਾਤਮਾ ਦੇ ਸਮਾਂ ਨਹੀਂ ਹੈ। ਬਈ ਕਿਉਂ ਇੰਨਾ ਆਨੰਦ, ਉੱਥੇ ਸਮਾਂ ਕਿੱਥੇ? ਭਗਤ ਕਬੀਰ ਕਹਿੰਦੇ ਨੇ ਦਿਨ ਸੋ ਰੈਨ ਨਹੀਂ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ, ਕਹਿਤ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਕਬੀਰ ਕਹਿੰਦੇ ਨੇ ਨਿਰੰਕਾਰ ਦਾ ਉੱਥੇ ਵਾਸਾ ਹੈ ਜਿੱਥੇ ਦਿਨ ਤੇ ਰਾਤ ਕੋਈ ਨਹੀਂ, ਭਾਵ ਜਿੱਥੇ ਸਮਾਂ ਕੋਈ ਨਹੀਂ, ਅਕਾਲ ਵਕਤ ਨਹੀਂ ਹੈ, ਜਿੱਥੇ ਸਮਾਂ ਨਹੀਂ ਹੈ, ਅਕਾਲ। ਦੁੱਖ ਦੇ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ। ਚਾਰ ਪਹਿਰ ਚੌ ਜੁਗੇ ਸਮਾਨੇ, ਰੈਣ ਭਈ ਤਬ ਅੰਤ ਨ ਜਾਣੇ। ਦੁੱਖ ਦੇ ਵਕਤ ਬਹੁਤ ਵੱਡਾ, ਲੰਘਾਇਆ ਲੰਘਦਾ ਹੀ ਨਹੀਂ। ਸੁੱਖ ਦੇ ਸਮਾਂ ਛੋਟਾ ਤੇ ਪਰਮ ਆਨੰਦ 'ਚ ਸਮਾਂ ਖੋ ਜਾਂਦਾ। ਇਸ ਵਾਸਤੇ ਆਮ ਅਨੁਭਵ ਇਹ ਦੱਸਿਆ ਅਭਿਆਸੀਆਂ ਨੇ, ਜਦ ਕਦੀ ਕੋਈ ਸਮਾਧੀ 'ਚ ਚਲਾ ਗਿਆ, ਅਗਰ ਚਾਰ ਦਿਨਾਂ ਤੋਂ ਬਾਅਦ ਸਮਾਧੀ ਤੋਂ ਉਥਾਨ ਹੋਇਆ ਤਾਂ ਉਸ ਨੂੰ ਐਸਾ ਪ੍ਰਤੀਤ ਹੁੰਦਾ ਮੈਂ ਤੇ ਹੁਣੇ ਹੀ ਬੈਠਾ ਸੀ, ਇੱਕ ਮਿੰਟ ਤੇ ਹੋਇਆ, ਹੁਣੇ ਹੀ ਬੈਠਾ ਸੀ, ਹਾਲਾਂਕਿ ਚਾਰ ਦਿਨ ਲੰਘ ਗਏ। ਇੱਕ ਨਿੱਕਾ ਜਿਹਾ ਤਵਾਰੀਖੀ ਸਬੂਤ ਰੱਖ ਕੇ ਮੈਂ ਅੱਗੇ ਚਲਾਂ। ਅੰਮ੍ਰਿਤਸਰ ਦੇ ਜਿਸ ਸਰੋਵਰ ਦਾ ਨਾਂ ਸੰਤੋਖ ਸਰ ਹੈ, ਜਿਸ ਦੀ ਖੁਦਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਾਈ, ਔਰ ਉਸ ਸਰੋਵਰ ਦਾ ਨਾਂ ਸੰਤੋਖ ਸਰ ਕਿਉਂ ਹੈ, ਇਹਦਾ ਪਿਛੋਕੜ ਮੈਂ ਨਿੱਕਾ ਜਿਹਾ ਅਰਜ਼ ਕਰਾਂ। ਖੁਦਾਈ ਕਰਦਿਆਂ ਹੋਇਆਂ ਇੱਕ ਬਹੁਤ ਵੱਡਾ ਮਟਕਾ ਮਿਲਿਆ, ਜਿਹਦੇ 'ਚ ਦਰਾੜਾਂ ਕਾਫੀ ਪੈ ਚੁੱਕੀਆਂ ਸਨ, ਟੁੱਟਾ ਸੀ।
ਉਸ ਮਟਕੇ 'ਚ ਇੱਕ ਰਿਸ਼ੀ ਬੈਠਾ ਸੀ ਔਰ ਗਾਲਬਨ ਤਿੰਨ ਹਜ਼ਾਰ ਸਾਲ ਦਾ ਬੈਠਾ ਸੀ। ਮੰਨਣ ਨੂੰ ਸ਼ਾਇਦ ਮਨ ਨਾ ਕਰੇ, ਪਰ ਗੁਰੂ ਪ੍ਰਤਾਪ ਸੂਰਜ ਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਢੰਗ ਜੋ ਹੈ ਭਾਈ ਸੰਤੋਖ ਸਿੰਘ ਜੀ ਨੇ ਇਸ ਢੰਗ ਨਾਲ ਲਿਖਿਆ। ਉਸ ਸਰੋਵਰ ਦੀ ਮਹਾਨਤਾ, ਉਸ ਸਰੋਵਰ ਦਾ ਪਿਛੋਕੜ, ਉਸ ਸਰੋਵਰ ਦਾ ਤਵਾਰੀਖੀ ਸਬੂਤ ਉਸ ਰਿਸ਼ੀ ਨਾਲ ਸੰਬੰਧਿਤ ਹੈ। ਉਹਨੂੰ ਮਟਕੇ ਦੇ ਵਿੱਚ ਬੜੇ ਢੰਗ ਨਾਲ ਕੱਢਿਆ ਗਿਆ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੁਕਮ ਸੀ ਬੜੇ ਆਰਾਮ ਨਾਲ ਕੱਢਣਾ ਇਸ ਨੂੰ। ਇਹ ਯੋਗੀ ਹੈ, ਸਮਾਧੀ ਦੇ ਚ ਲੀਨ ਹੈ, ਬੜੇ ਚਿਰਾਂ ਦਾ ਬੈਠਾ ਹੈ ਔਰ ਪੁਰਾਣਾ ਕੋਈ ਸੰਬੰਧ ਸੀ। ਲੰਬੀ ਚੌੜੀ ਗਾਥਾ ਹੈ ਕਿ ਗੁਰੂ ਨਾਨਕ ਦੇ ਦਰਸ਼ਨਾਂ ਦੇ ਨਾਲ ਹੀ ਇਸ ਨੂੰ ਮੋਕਸ਼ ਮਿਲਣੀ ਸੀ। ਲੰਬੀ ਚੌੜੀ ਗਾਥਾ ਹੈ। ਦਰਸ਼ਨ ਕਰਕੇ ਇਹਨੇ ਆਪਣਾ ਸਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ ਸੀ, ਚਲਾਣਾ ਕਰ ਗਿਆ। ਇਹ ਮੁਕਤ ਹੋ ਗਿਆ ਸੀ, ਇਹਦਾ ਅੰਤ ਹੋ ਗਿਆ ਸੀ। ਸੰਤੋਖ ਦਾਸ ਇਸ ਯੋਗੀ ਦਾ ਨਾਂ ਸੀ, ਉਹਦੇ ਨਾਂ ਦੇ ਉੱਤੇ ਸਰੋਵਰ ਦਾ ਨਾਂ ਹੈ ਸੰਤੋਖ ਸਰ। ਉਸਨੇ ਪਹਿਲਾ ਪ੍ਰਸ਼ਨ ਇਹ ਕੀਤਾ ਸੀ, ਅੱਖ ਜੈਸੇ ਖੁੱਲੀ, ਸਤਿਗੁਰੂ ਦੇ ਦਰਸ਼ਨ ਕਰਕੇ ਹੱਥ ਜੋੜ ਕੇ ਕਹਿਣ ਲੱਗਾ, ਕਵਨ ਰੂਪ ਦਿਸਟਿਓ ਬਿਨਸਾਇਓ, ਕਤੇ ਗਇਓ ਉਹ ਕਤ ਤੇ ਆਇਓ। ਇਹ ਰੂਪ ਕੀ ਹੈ, ਕਿੱਥੋਂ ਆਉਂਦਾ, ਕਿੱਥੇ ਚਲਾ ਜਾਂਦਾ, ਸਮਝ ਨਹੀਂ ਆਉਂਦੀ। ਮਹਾਰਾਜ ਨੇ ਜਵਾਬ ਦਿੱਤਾ ਸੀ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥਮਿਓ ਪਾਸਾਰਾ, ਤਬ ਏਕ ਹੈ ਏਕੰਕਾਰਾ। ਬਿਲਾਵਲ ਰਾਗ ਦਾ ਸ਼ਬਦ ਹੈ। ਸੰਤੋਖ ਦਾਸ ਬਾਜ਼ੀਗਰ ਜੈਸੇ ਤਰ੍ਹਾਂ ਤਰ੍ਹਾਂ ਦੇ ਸਵਾਂਗ ਧਾਰਨ ਕਰ ਲੈਂਦਾ, ਬੜੀ ਦੁਨੀਆ ਇਕੱਠੀ ਕਰ ਲੈਂਦਾ, ਪਰ ਜੈਸੇ ਸਵਾਂਗ ਉਤਾਰਦਾ ਸਾਰੀ ਭੀੜ ਖਤਮ, ਬਸ ਬਾਜ਼ੀਗਰ ਰਹਿ ਜਾਂਦਾ। ਕਿ ਜੋ ਕੁਝ ਤੂੰ ਦੇਖਦਾ ਪਿਆ ਰੰਗ ਰੂਪ, ਇਹ ਪ੍ਰਮਾਤਮਾ ਰੂਪੀ ਬਾਜ਼ੀਗਰ ਦਾ ਸਵਾਂਗ ਹੈ, ਔਰ ਕੁਝ ਨਹੀਂ, ਉਹਦੇ ਕੱਪੜੇ ਨੇ, ਔਰ ਇਹ ਕੱਪੜੇ ਬਦਲਦਾ ਰਹਿੰਦਾ। ਇਹ ਉਹਦਾ ਇੱਕ ਸਵਾਂਗ ਹੈ, ਇਹ ਇੱਕ ਉਹਦੇ ਬਸਤਰ ਨੇ। ਇਸ ਨੂੰ ਹੋਰ ਕੋਈ ਜ਼ਿਆਦਾ ਮਹਾਨਤਾ ਨਾ ਦੇ, ਉਸਦੇ ਬਸਤਰ ਨੇ, ਬਦਲਦਾ ਰਹਿੰਦਾ। ਇਹ ਸਭ ਕੁਝ ਬਦਲਦਾ ਰਹਿੰਦਾ, ਇਹ ਸਭ ਕੁਝ ਤਬਦੀਲ ਹੁੰਦਾ ਰਹਿੰਦਾ। ਹੋਰ ਦੋ ਚਾਰ ਸਵਾਲ ਤੇ ਸਤਿਗੁਰ ਦਾ ਜਵਾਬ ਸੁਣ ਕੇ ਇਤਨਾ ਪ੍ਰਸੰਨ ਹੋਇਆ, ਇਤਨਾ ਤ੍ਰਿਪਤ ਹੋਇਆ, ਆਖਣ ਲੱਗਾ ਸਦੀਆਂ ਦੀ ਚਾਹਤ ਪੂਰੀ ਹੋ ਗਈ। ਮਸਤਕ ਰੱਖਿਆ ਕਦਮਾਂ ਤੇ ਚਲਾਣਾ ਕਰ ਗਿਆ। ਮੋਕਸ਼ ਗਤੀ ਉਸ ਨੂੰ ਪ੍ਰਾਪਤ ਹੋਈ। ਲੇਕਿਨ ਕੋਈ ਬੰਦਾ ਇਤਨੇ ਲੰਮੇ ਸਮੇਂ ਤੱਕ ਬੈਠਾ ਹੋਵੇ, ਔਰ ਉਕਤਾਵੇ ਨਾ, ਇੱਕੋ ਹੀ ਥਾਂ ਤੇ ਪਰਮ ਆਨੰਦ ਝਰ ਰਿਹਾ ਹੈ। ਆਨੰਦ ਦੇ ਸਮਾਂ ਨਹੀਂ ਆਉਂਦਾ, ਅਕਾਲ ਵਕਤ ਨਹੀਂ ਆਉਂਦਾ। ਬਈ ਵਕਤ ਕਿਵੇਂ ਪਾਸ ਕਰੀਏ? ਅਗਰ ਕੋਈ ਕਵੇ ਨਾ ਵਕਤ ਕਿਵੇਂ ਪਾਸ ਕਰੀਏ, ਦੁੱਖ ਦੇ ਵਿੱਚ ਬੈਠਾ ਹੈ, ਦੁੱਖ ਹੈ, ਦੁੱਖ ਦੇ ਵਿੱਚ ਵਕਤ ਲੰਬਾ ਹੋ ਜਾਂਦਾ ਹੈ। ਜੈਸੇ ਜੈਸੇ ਸੰਸਾਰ ਦੇ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ, ਸਮਾਂ ਵੀ ਲੰਬਾ ਹੁੰਦਾ ਜਾ ਰਿਹਾ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਪਰਮ ਆਨੰਦ ਦੇ ਵਿੱਚ ਸਮਾਂ ਖੋ ਜਾਂਦਾ ਹੈ, ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ। ਚਾਹੇ ਇਹ ਦੁੱਖ ਸੰਸਾਰੀ ਹੋਵੇ ਤੇ ਚਾਹੇ ਇਹ ਦੁੱਖ ਅਧਿਆਤਮਕ ਹੋਵੇ, ਵਕਤ ਲੰਬਾ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਭਾਈ ਫਰਮਾਨ ਕਰਦੇ ਨੇ, ਚਾਰ ਪਹਿਰ ਚੌ ਜੁਗੇ ਸਮਾਨੇ। ਦਿਨ ਦੇ ਚਾਰ ਪਹਿਰ ਮਾਨੋ ਚਾਰ ਯੁੱਗਾਂ ਵਰਗੇ ਨੇ, ਲੰਘਦੇ ਹੀ ਨਹੀਂ। ਰੈਣ ਭਈ ਤਬ ਅੰਤ ਨ ਜਾਣੇ। ਤੇ ਹੁਣ ਰਾਤ ਆਈ ਏ, ਇਹਦਾ ਕੀ ਅੰਤ, ਪਤਾ ਨਹੀਂ ਕਿਤਨੇ ਯੁੱਗਾਂ ਵਰਗੀ ਹੈ, ਇਹ ਕਿਸ ਤਰ੍ਹਾਂ ਲੰਘੇਗੀ। ਤੋ ਵਿਛੋੜਾ ਪਰਮਾਤਮਾ ਦਾ ਇੱਕ ਦੁੱਖ ਹੈ, ਇਤਨਾ ਵੱਡਾ ਦੁੱਖ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਗਤ ਦੇ ਸਾਰੇ ਦੁੱਖ ਵੀ ਇਕੱਠੇ ਕਰੀਏ ਤੇ ਅਧਿਆਤਮਕ ਪੀੜਾ ਦਾ ਜਿਹੜਾ ਇੱਕ ਪਲ ਹੈ ਉਹਦੀ ਤੁਲਨਾ ਦੇ ਸਮਾਨ ਵੀ ਨਹੀਂ ਹੈ। ਇਤਨੀ ਵੱਡੀ ਪੀੜਾ। ਇਸ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਸ਼ਬਦ ਦਾ ਬਾਣ ਲੱਗਿਆ ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਭਰਈਆ। ਇਹ ਇੱਕ ਪੀੜਾ ਹੈ, ਬਿਰਹੀ ਮਨੁੱਖ ਕੋਲ ਬਹੁਤ ਵੱਡੀ ਪੀੜਾ ਆਉਂਦੀ ਹੈ। ਔਰ ਇਸ ਤਰ੍ਹਾਂ ਦੀ ਪੀੜਾ ਦਾ ਬਾਬੇ ਫਰੀਦ ਨੇ ਬਹੁਤ ਵੱਡਾ ਜ਼ਿਕਰ ਕੀਤਾ। ਉਹਨਾਂ ਦੇ ਸ਼ਲੋਕ ਪੜ੍ਹੋ, ਪੀੜਾ ਹੀ ਪੀੜਾ, ਦਰਦ, ਚਿੰਤ ਖਟੋਲਾ ਵਾਣ ਦੁੱਖ ਬਿਰਹੇ ਵਿਛਾਵਣ ਲੇਪ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਪੀੜਾ ਦਾ ਜ਼ਿਕਰ, ਅਧਿਆਤਮਕ ਪੀੜਾ। ਔਰ ਅਧਿਆਤਮਕ ਪੀੜਾ ਅਗਰ ਜਾਗ ਪਈ ਹੈ ਤਾਂ ਇੱਕ ਗੱਲ ਸਪਸ਼ਟ ਹੈ ਕਿ ਸ਼ਬਦ ਦੀ ਚੋਟ ਲੱਗ ਗਈ ਹੈ, ਸ਼ਬਦ ਨੇ ਘਾਇਲ ਕਰ ਦਿੱਤਾ ਹੈ। ਸ਼ਬਦ ਨੂੰ ਸ਼ਸਤਰ ਦੇ ਨਾਲ ਮੁਸ਼ਾਬਤ ਦਿੱਤੀ ਹੈ, ਤੀਰ ਦੇ ਨਾਲ, ਇਹ ਛਲਨੀ ਕਰੇਗਾ ਹਿਰਦੇ ਨੂੰ, ਪੀੜਾ ਪੈਦਾ ਹੋਵੇਗੀ, ਪੁਰਾਣੀ ਜ਼ਿੰਦਗੀ ਖਤਮ ਕਰੇਗਾ ਤੇ ਨਵੀਂ ਜ਼ਿੰਦਗੀ ਦੀ ਉਮੰਗ ਪੈਦਾ ਕਰ ਦੇਵੇਗਾ, ਨਵੀਂ ਜ਼ਿੰਦਗੀ ਦੀ ਤੜਪ ਪੈਦਾ ਕਰ ਦੇਵੇਗਾ। ਤੇ ਜਿੰਨੇ ਚਿਰ ਤੱਕ ਨਵੀਂ ਜ਼ਿੰਦਗੀ ਮਿਲਦੀ ਨਹੀਂ, ਤੜਪਣਾ ਜਾਰੀ ਰਹੇਗੀ, ਦੁੱਖ ਜਾਰੀ ਰਹੇਗਾ। ਇਸ ਅਧਿਆਤਮਕ ਪੀੜਾ ਚੋਂ ਭਗਤ ਲੰਘੇ ਨੇ, ਸੰਤ ਲੋਕ ਲੰਘੇ ਨੇ। ਇਸ ਵਾਸਤੇ ਉਹਨਾਂ ਨੇ ਆਪਣੇ ਬਚਨਾਂ ਵਿੱਚ ਇਸ ਬਿਰਹੇ ਪੀੜਾ ਦਾ ਬੜਾ ਜ਼ਿਕਰ ਕੀਤਾ ਹੈ। ਅਗਰ ਬਿਰਹਾ ਸ਼ੁਰੂ ਹੋ ਗਿਆ ਤਾਂ ਸਮਝ ਲੈਣਾ ਸ਼ਬਦ ਦੀ ਚੋਟ ਲੱਗ ਗਈ ਹੈ, ਵਰਨਾ ਨਹੀਂ। ਅਜੇ ਤੀਰ ਤੋਂ ਹਿਰਦਾ ਦੂਰ ਹੈ। ਅਕਸਰ ਐਸਾ ਹੁੰਦਾ ਕੋਈ ਤੀਰ ਨਿਸ਼ਾਨੇ ਤੇ ਮਾਰੇ ਤੇ ਤੀਰ ਨਿਸ਼ਾਨੇ ਤੇ ਨਹੀਂ ਲੱਗਿਆ ਤੇ ਗੱਲ ਇੱਕੋ ਹੀ, ਤੀਰ ਇੱਧਰ ਉੱਧਰ ਹੋ ਗਿਆ ਤਾਂ ਹੀ ਨਹੀਂ ਲੱਗਿਆ।
ਪਰ ਅਧਿਆਤਮਕ ਮੰਡਲ ਦੀ ਗੱਲ ਕੁਛ ਹੋਰ ਹੈ। ਸ਼ਬਦ ਦਾ ਤੀਰ ਆਪਣੇ ਨਿਸ਼ਾਨੇ ਤੇ ਆਉਂਦਾ ਹੈ। ਨਿਸ਼ਾਨਾ ਕੀ ਹੈ? ਸਾਡਾ ਮਨ। ਅਸੀਂ ਮਨ ਆਪਣਾ ਇੱਕ ਪਾਸੇ ਕਰ ਲੈਂਦੇ ਹਾਂ, ਤੀਰ ਲੰਘ ਜਾਂਦਾ। ਇੱਥੇ ਗੱਲ ਬਿਲਕੁਲ ਉਲਟੀ ਹੈ, ਇਸ ਤੋਂ ਵਿਪਰੀਤ ਹੈ। ਜਗਤ ਦੇ ਵਿੱਚ ਗੱਲ ਕੀ ਹੈ ਕਿ ਜਦ ਤੀਰ ਚਲਾਈਏ ਤਾਂ ਤੀਰ ਇਧਰ ਉਧਰ ਹੋ ਜਾਂਦਾ ਹੈ, ਨਿਸ਼ਾਨੇ ਤੇ ਨਹੀਂ ਲੱਗਦਾ। ਅਧਿਆਤਮਕ ਮੰਡਲ ਦੇ ਵਿੱਚ ਗੱਲ ਕੀ, ਅਸੀਂ ਮਨ ਇੱਕ ਪਾਸੇ ਕਰ ਲੈਂਦੇ ਹਾਂ, ਲੰਘ ਜਾਏ ਆਸਾ ਦੀ ਵਾਰ ਦੀ ਬਾਣੀ, ਇਹ ਸੁਖਮਨੀ ਸਾਹਿਬ ਦੀ ਅਸ਼ਟਪਦੀਆਂ ਲੰਘ ਜਾਣੀਆਂ ਚਾਹੀਦੀਆਂ, ਅਸੀਂ ਮਨ ਇੱਕ ਪਾਸੇ ਕਰ ਲੈਂਦੇ ਹਾਂ। ਇਹ ਜਪਜੀ ਦੀਆਂ ਪੌੜੀਆਂ ਇੱਕ ਪਾਸੇ ਲੰਘ ਜਾਣ, ਕਿਧਰੇ ਲੱਗ ਨਾ ਜਾਣ। ਔਰ ਅਚੇਤਨ ਮਨ ਦੇ ਵਿੱਚ ਸ਼ਾਇਦ ਇਤਨਾ ਬੋਧ ਜ਼ਰੂਰ ਹੈ ਅਚੇਤਨ ਮਨ ਦੇ ਵਿੱਚ ਕਿ ਲੱਗੇਗੀ ਚੋਟ, ਪੀੜਾ ਹੋਵੇਗੀ, ਇਸ ਵਾਸਤੇ ਬੰਦਾ ਆਪਣੇ ਆਪ ਨੂੰ ਬਚਾ ਲੈਂਦਾ। ਔਰ ਮੈਂ ਫਿਰ ਅਰਜ਼ ਕਰਾਂ, ਸ਼ਬਦ ਇੱਕ ਤੀਰ ਹੈ, ਚੋਟ ਲੱਗੇਗੀ ਔਰ ਇਤਨੀ ਵੱਡੀ ਪੀੜਾ ਹੋਵੇਗੀ, ਜਗਤ ਵਿੱਚ ਕੋਈ ਐਸੀ ਪੀੜਾ ਨਹੀਂ ਹੈ। ਭਾਈ ਗੁਰਦਾਸ ਜੀ ਦਾ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਿਆ। ਇਤਨੀ ਵੱਡੀ ਪੀੜਾ ਹੈ ਕਿ ਦਿਨ ਦੇ ਚਾਰ ਪਹਿਰ ਚਾਰ ਯੁੱਗਾਂ ਵਰਗੇ ਹੋ ਜਾਣਗੇ। ਇਤਨਾ ਵੱਡਾ ਦੁੱਖ, ਇਤਨੀ ਵੱਡੀ ਪੀੜਾ, ਤੇ ਪੀੜਾ ਦੇ ਤੇ ਸਮਾਂ ਲੰਬਾ ਹੋ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ ਕਿ ਵਾਕਈ ਸ਼ਬਦ ਦਾ ਤੀਰ ਮੈਨੂੰ ਲੱਗਿਆ। ਉਹਨਾਂ ਨੇ ਵੀ ਸ਼ਬਦ ਨੂੰ ਤੀਰ ਦੇ ਨਾਲ ਮੁਸ਼ਾਬਤ ਦਿੱਤੀ ਹੈ, ਜੈਸੇ ਗੁਰੂ ਰਾਮਦਾਸ ਜੀ ਮਹਾਰਾਜ ਤੀਰ ਨਾਲ ਤਸ਼ਬੀਹ ਦੇ ਰਹੇ ਨੇ। ਕਬੀਰ ਕਹਿੰਦੇ ਨੇ, ਕਬੀਰ ਸਤਿਗੁਰੂ ਸੂਰਮੇ ਬਾਇਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਸੁਭਾਵਿਕ ਗੱਲ ਚੱਲ ਪਈ, ਸਾਹਮਣੇ ਆ ਗਈ ਤੇ ਮੈਂ ਮੋੜ ਨਹੀਂ ਸਕਿਆ। ਤੇ ਤੁਹਾਡੇ ਬੋਧ ਵਿੱਚ ਇਹ ਗੱਲ ਰਵੇ, ਪੀੜਾ ਸ਼ੁਰੂ ਹੋਈ ਹੈ, ਚੋਟ ਲੱਗ ਗਈ ਹੈ, ਸ਼ਬਦ ਦਾ ਤੀਰ ਲੱਗਿਆ, ਨਹੀਂ ਤੇ ਕੋਈ ਨਹੀਂ। ਸੱਜੇ ਖੱਬੇ ਸ਼ਬਦ ਲੰਘ ਜਾਂਦਾ, ਅਸੀਂ ਆਪਣਾ ਮਨ ਇੱਕ ਪਾਸੇ ਕਰ ਲੈਂਦੇ ਹਾਂ। ਔਰ ਕੋਸ਼ਿਸ਼ ਹੈ ਬੰਦੇ ਦੀ ਮਨ ਇੱਕ ਪਾਸੇ ਕਰ ਲਈਏ। ਔਰ ਜਗਤ ਦੇ ਜੀਵਨ ਦਾ ਢੰਗ ਵੀ ਕੁਝ ਐਸਾ ਹੈ, ਲੋਕੀ ਆਪਣੇ ਮਨ ਨੂੰ ਇਸ ਢੰਗ ਨਾਲ ਸਮਝਾ ਲੈਂਦੇ ਨੇ, ਚਲੋ ਕੋਈ ਗੱਲ ਨਹੀਂ, ਅਜੇ ਭਗਤ ਬਣਨ ਵਿੱਚ ਸਮਾਂ ਪਿਆ ਹੈ, ਬਣ ਜਾਵਾਂਗੇ ਭਗਤ ਕਿਸੇ ਵਕਤ, ਅਜੇ ਹੋਰ ਬਥੇਰੇ ਕੰਮ ਪਏ ਨੇ। ਤੇ ਬਥੇਰੇ ਕੰਮ ਪਏ ਨੇ, ਮੈਂ ਅਰਜ਼ ਕਰਾਂ ਇਹ ਤੇ ਮਰਦੇ ਸਮੇਂ ਤੱਕ ਬੰਦੇ ਦੀ ਧਾਰਨਾ ਬਣੀ ਰਹਿੰਦੀ ਹੈ।